ਮੁਰਦਾਬਾਦ। ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਐਚਬੀ ਕਾਮੇ ਪੱਕਾ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸੀਐਚਬੀ ਕਾਮੇ ਪੱਕਾ ਕਰੋ, ਪੱਕੇ ਕਰੋ, ਪੱਕੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਐਚਬੀ ਸਰਕਾਰ ਮੁਰਦਾਬਾਦ, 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 ਜਿੰਦਾਬਾਦ, ਜਿੰਦਾਬਾਦ। ਸੀਐਚਬੀ ਕੰਮ ਪੱਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਚੀਫ ਹੈ, ਹਾਏ ਹਾਏ ਹਾਏ। ਪੰਜਾਬ ਸਰਕਾਰ ਹੈ। ਮੁਰਦਾਬਾਦ, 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 ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ।
ਸਾਨੂੰ ਪਤਾ ਲੱਗ ਗਿਆ ਕਿ ਪੰਜਾਬ ਦੀਆਂ ਮਾਵਾਂ ਦੇ ਪੁੱਤਾਂ ਕੋਈ ਛੋਟੀ ਮੋਟੀ ਗੱਲ ਨਹੀਂ, ਗੱਲ ਨਹੀਂ ਸੁਣਦੇ। ਹਾਏ ਹਾਏ ਹਾਏ, ਹੇਰਾ ਫੇਰੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕੱਟ ਕੇ ਪਿੱਟੋ, ਹਾਏ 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 ਹਾਏ।
ਕੀ ਨਾਮ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਜਲੰਧਰ ਕੈਂਟ ਤੋਂ, ਆਦਮਪੁਰ ਸਬ ਡਿਵੀਜ਼ਨ ਤੋਂ ਆ।
ਕੀ ਕਾਰਨ ਕਿ ਅੱਜ ਤੁਸੀਂ ਸ਼ਕਤੀ ਸਦਨ ਦੇ ਬਾਹਰ ਬੈਠੇ ਹੋ ਧਰਨਾ ਲਾ ਕੇ?
ਕਾਰਨ ਮੈਨੇਜਮੈਂਟ ਦੀਆਂ ਕੁਝ ਘਟੀਆਂ ਜਿਹੜੀਆਂ ਯੋਜਨਾਵਾਂ ਆ, ਉਹਦੇ ਤਹਿਤ ਸਾਡੀ ਅੱਜ ਧਰਨਾ ਲੱਗਾ ਆ।
ਠੀਕ ਹੈ। ਠੀਕ ਹੈ।
ਪਿਛਲੇ ਕੁਝ ਦਿਨਾਂ 'ਚ ਸਾਡੇ ਇੱਥੇ ਜਲੰਧਰ ਤੋਂ ਕੁਝ ਮੁਲਾਜ਼ਮਾਂ ਨਾਲ ਹਾਦਸਾ ਹੋ ਗਿਆ, ਜਿਨ੍ਹਾਂ ਵਿੱਚ ਉਹਨਾਂ ਦੀ ਮੌਤ ਵੀ ਹੋ ਗਈ ਹੈ।
ਠੀਕ ਹੈ।
ਤੇ ਇਸ ਰੋਸ ਵਜ੍ਹਾ ਨਾਲ ਅਸੀਂ ਪੰਦਰਾਂ ਸੋਲਾਂ ਤਰੀਕ ਦਾ ਧਰਨਾ ਲਗਾਇਆ ਸੀ।
ਠੀਕ ਹੈ।
ਉਹਦੇ ਵਿੱਚ ਸਾਡੀਆਂ ਮੰਗਾਂ ਸੀ ਪੰਜਾਬ ਸਰਕਾਰ ਅੱਗੇ ਵੀ ਸਾਨੂੰ ਸੀਐਚਬੀ ਕਾਮੇ ਜਿਹੜੇ ਬਿਜਲੀ ਬੋਰਡ ਚਲਾਉਂਦੇ ਆ, ਲਾਈਨਾਂ ਚਲਾਉਂਦੇ, ਘਰ ਘਰ ਬੱਤੀ ਚਲਾਉਂਦੇ ਆ, ਅੱਜ ਲਾਈਟ ਸਾਡੀ ਬਦੌਲਤ, ਮੁਲਾਜ਼ਮਾਂ ਦੀ ਬਦੌਲਤ ਆ ਜਿਹੜੇ ਸੀਐਚਬੀ ਕਾਮੇ ਆ।
ਹੂੰ। ਠੀਕ ਹੈ। ਠੀਕ ਹੈ।
ਪੰਜਾਬ ਸਰਕਾਰ ਮੂਹਰੇ ਸਾਡੀ ਇਹੀ ਗੁਜ਼ਾਰਿਸ਼ ਆ ਵੀ ਸਾਨੂੰ ਰੈਗੂਲਰ ਕੀਤਾ ਜਾਵੇ, ਸਾਡੇ ਹੱਕ ਸਾਨੂੰ ਪੂਰੇ ਮਿਲੇ ਜਾਣ।
ਅੱਛਾ ਜੀ।
ਸਾਡੀ ਇਹ ਹੜਤਾਲ ਕਰਨ ਦਾ ਇਹੀ ਮੇਨ ਟੀਚਾ ਆ ਵੀ ਪੰਜਾਬ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ, ਉਹਨਾਂ ਨੂੰ ਸਾਡੇ ਜਿਹੜੇ ਦੁੱਖ ਆ ਉਹ ਪਤਾ ਲੱਗਣ, ਸਾਨੂੰ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਰੈਗੂਲਰ ਕੀਤਾ ਜਾਵੇ। ਸਾਡੀਆਂ ਜਿਹੜੀਆਂ ਅੱਜ ਦੋ ਦਿਨ ਹੜਤਾਲ ਹੋਈ ਉਹਦੀ ਐਬਸੈਂਟਾਂ ਲੱਗੀਆਂ ਆ। ਅਸੀਂ ਮੈਨੇਜਮੈਂਟ ਮੂਹਰੇ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਐਬਸੈਂਟਾਂ ਆ ਉਹਨੂੰ ਰੱਦ ਕਰਕੇ ਸਾਡੀਆਂ ਹਾਜ਼ਰੀਆਂ ਲਗਾਈਆਂ ਜਾਣ। ਅੱਜ ਦੀ ਵੀ ਜਿਹੜੀ ਅਸੀਂ ਧਰਨਾ ਪ੍ਰਦਰਸ਼ਨ ਕੀਤਾ, ਸਾਡਾ ਬ- ਦਿਲ ਨਹੀਂ ਕਰਦਾ ਸੀ ਕਰਨਾ, ਪਰ ਇਹਨਾਂ ਨੇ ਸਾਨੂੰ ਮਜਬੂਰ ਕੀਤਾ।
ਅੱਜ ਧਰਨਾ ਲਾਉਣ ਦਾ ਕਾਰਨ ਕੀ ਹੈ?
ਅਸੀਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਜਲੰਧਰ ਤੋਂ ਆ ਸਾਥੀ। ਅੱਜ ਧਰਨਾ ਲਾਉਣ ਦਾ ਇਹ ਕਾਰਨ ਹੈ, ਜਿਹੜੇ ਇੱਥੇ ਦੇ ਅ, ਨਿਗਰਾਨ ਇੰਜੀਨੀਅਰ ਨੇ ਸੁ- ਸੁਰਿੰਦਰ ਸਿੰਘ ਅ, ਸੁਰਿੰਦਰਪਾਲ ਸੋਂਧੀ ਜੀ।
ਠੀਕ ਹੈ।
ਇਹਨਾਂ ਨੇ ਪਿਛਲੇ, ਤੁਹਾਨੂੰ ਪਤਾ ਆ, ਦਸ ਦਿਨਾਂ 'ਚ ਹਾਦਸੇ ਹੋਏ ਸੀ ਤਿੰਨ ਜਲੰਧਰ ਦੇ ਵਿੱਚ, ਬਹੁਤ ਮੰਦਭਾਗੀ ਘਟਨਾ ਹੋਈ ਸੀ। ਅਸੀਂ ਆਪਣੇ ਭਰਾ ਗਵਾਏ ਆ। ਅਸੀਂ ਉਹਨਾਂ ਦੇ ਹੱਕ 'ਚ ਪ੍ਰੋਟੈਸਟ ਕੀਤਾ ਸੀ।
ਠੀਕ ਹੈ।
ਪ- ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਸਾਡੀ ਇਹਨਾਂ ਨਾਲ ਮੀਟਿੰਗ ਕਰਾਈ। ਮੀਟਿੰਗ ਦੇ ਵਿੱਚ ਸਾਰੇ ਮਸਲੇ ਹੱਲ ਹੋਣ ਤੋਂ ਬਾਅਦ, ਸਾਰੇ ਦੀ ਸਹਿਮਤੀ ਬਣਨ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਸਰ, ਇਹ ਮੁਲਾਜ਼ਮ ਕਿਤੇ ਇਹਨਾਂ ਦੀਆਂ ਕਿਤੇ ਚਾਲੀ ਚਾਲੀ ਹਜ਼ਾਰ ਤਾਂ ਤਨਖਾਹ ਹੈ ਨਹੀਂ, ਬਾਰਾਂ ਬਾਰਾਂ ਹਜ਼ਾਰ ਰੁਪਏ ਤਨਖਾਹ ਹੈ, ਡੀਸੀ ਰੇਟ ਮਿਲਦਾ ਆ।
ਠੀਕ ਹੈ।
ਇਹ ਗਿਆਰਾਂ ਹਜ਼ਾਰ ਵੋਲਟ ਇਹਨਾਂ ਦੋ ਇੰਚ ਦੇ ਫਾਸਲੇ ਨਾਲ ਮੌਤ ਤੇ ਜ਼ਿੰਦਗੀ ਨਾਲ ਖੇਡਦੇ ਆ।
ਠੀਕ ਹੈ।
ਜਲੰਧਰ ਚਲਾਉਂਦੇ ਆ। ਜਲੰਧਰ ਕਹਿ ਲਓ ਜ਼ਿਲ੍ਹਾ, ਜੇ ਕੋਈ ਐਸਸੀ ਆ, ਕੋਈ ਹੋਰ ਹੋਰ ਅਧਿਕਾਰੀ ਆ, ਜੇ ਏਸੀ 'ਚ ਬੈਠਦੇ ਆ ਤੇ ਉਹ ਇਹਨਾਂ ਕਰ ਇਹਨਾਂ ਖਾਤਰ ਬੈਠਦੇ ਆ ਕਿ ਇਹ ਮਤਲਬ ਜਿਹੜੇ ਆ ਇਹ ਕ- ਕੰਮ ਕਰਦੇ ਆ, ਲਟਕਦੇ ਆ, ਮਰਦੇ ਆ ਖੰਭਿਆਂ ਦੇ।
ਠੀਕ ਹੈ।
ਪਚਾਨਵੇਂ ਪਰਸੈਂਟ ਗਿਣਤੀ ਪੰਜਾਬ ਦੇ ਵਿੱਚ ਸੀਐਚਬੀ ਦੀ ਕੰਮ ਕਰ ਰਹੀ ਆ। ਹੁਣ ਸਾਡੀ ਕਮਿਟਮੈਂਟ ਹੋਈ ਸੀਗੀ, ਕਹਿੰਦੇ ਆਪਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਰ, ਕਿ ਇਹਨਾਂ ਦੀਆਂ ਐਬਸੈਂਟਾਂ ਨਾ ਲਾਓ।
ਠੀਕ ਹੈ।
ਇਹਨਾਂ ਦੀਆਂ ਐਬਸੈਂਟਾਂ ਨਾ ਲਾਓ।
ਠੀਕ ਹੈ।
ਇੱਕ ਇੱਕ ਐਬਸੈਂਟ ਦਾ ਬਾਰਾਂ ਸੌ ਰੁਪਏ ਕੱਟਿਆ ਜਾਣਾ ਆ।
ਠੀਕ ਹੈ।
ਇਹ ਕਿਹੜਾ ਕਾਨੂੰਨ ਕਹਿੰਦਾ? ਬਿਜਲੀ ਬੋਰਡ ਦਾ ਕਿਹੜਾ ਕਾਨੂੰਨ ਕਹਿੰਦਾ, ਪੰਜਾਬ ਸਰਕਾਰ ਦਾ ਕਿਹੜਾ ਕਾਨੂੰਨ ਕਹਿੰਦਾ ਆ ਕਿ ਦਿਹਾੜੀ ਚਾਰ ਸੌ ਰੁਪਈਆ ਹੋਵੇ ਤੇ ਪਲਾਂਟੀ ਸਮੇਤ ਤੁਹਾਡੇ ਪੈਸੇ, ਜੇ ਤੁਸੀਂ ਛੁੱਟੀ ਕੀਤੀ ਹੈ ਕਿਸੇ ਵਰਕਰ ਨੇ ਤਾਂ ਉਹਦੇ ਬਾਰਾਂ ਸੌ ਰੁਪਏ ਕੱਟੇ ਜਾਣ?
ਠੀਕ ਹੈ।
ਇਹ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਜਿਹੜਾ ਕਿਰਤ ਕਾਨੂੰਨ ਦਾ ਹੁਣ ਢੰਡੋਰਾ ਪਿੱਟਦੀ ਅਨਮੋਲ ਗਗਨਮਾਨ ਕਿਰਤ ਮੰਤਰੀ ਆ ਜਿਹੜੀ, ਤੁਸੀਂ ਇਹ ਹਿਸਾਬ ਲਾਓ, ਜਿੱਦਣ ਉਹ ਮੰਤਰੀ ਬਣੀ ਉਹ ਸਾਨੂੰ ਪੁੱਛੇ। ਸਾਡੀ ਜਥੇਬੰਦੀ ਪਹਿਲੀ ਆ ਪੰਜਾਬ ਦੀ, ਮਤਲਬ ਜਿਹਨੇ ਮੀਟਿੰਗ ਕੀਤੀ ਸੀਗੀ, ਜਾਂ ਕਹਿ ਲਓ ਕਿ ਹਰੇਕ ਨਾਲ, ਸੀਐਮ ਨਾਲ, ਕਿਰਤ ਮੰਤਰੀ ਨਾਲ, ਬਿਜਲੀ ਮੰਤਰੀ ਨਾਲ, ਉਹ ਸਾਨੂੰ ਪੁੱਛੇ ਕਿ ਸ- ਕਿਰਤ ਕਾਨੂੰਨ ਹੁੰਦੇ ਕੀ ਆ।
ਠੀਕ ਹੈ।
ਤੇ ਉਹਨੂੰ ਕਿਰਤ ਮੰਤ ਲੇਬਰ ਡਿਪਾਰਟਮੈਂਟ ਦਿੱਤਾ ਹੋਇਆ ਆ ਸਾਡੇ ਮੁੱਖ ਮੰਤਰੀ ਨੇ। ਮਾੜਾ ਮੋਟਾ ਉਹਨੂੰ ਵੀ ਦੇਖਣਾ ਚਾਹੀਦਾ ਕਿ ਇਹਨੂੰ ਕਿਰਤੀਆਂ ਦਾ ਕਿਰਤੀਆਂ ਦੀ ਅੱਜ ਕੱਲ੍ਹ ਦਿਹਾੜੀ ਕਿੰਨੀ ਆ, ਕਿਰਤੀਆਂ ਨੂੰ ਮਿਲ ਕੀ ਰਿਹਾ, ਕਿਰਤੀਆਂ ਨੂੰ ਆਪਣਾ ਹੱਕ ਮਿਲਦਾ ਪਿਆ, ਨਹੀਂ ਮਿਲਦਾ ਪਿਆ। ਆਹ ਸਾਰੇ ਕਿਰਤੀ ਲੋਕ ਬੈਠੇ ਆ ਅੱਜ ਇਹਨਾਂ ਦੇ ਦਰ ਅੱਗੇ ਬੈਠੇ ਆ ਕਿ ਤੁਸੀਂ ਇਹ ਘੱਟੋ ਘੱਟ ਜਿਹੜੀਆਂ ਐਬਸੈਂਟ ਆ ਜਿਹੜੀ ਸਾਡੀ ਬਣਦੀ ਆ, ਉਹ ਸਿਰਫ ਸੋਲਾਂ ਤਰੀਕ ਦੀ ਬਣਦੀ ਆ। ਸੋਲਾਂ ਤਰੀਕ ਨੂੰ ਸਾਡੀ ਐਬਸੈਂਟ ਲੱਗੀ ਸੀਗੀ, ਸਿਰਫ ਉਹੀ ਬਣਦੀ, ਤੁਸੀਂ ਉਹ ਲਾ ਲਓ। ਬਾਕੀ ਜਿਹੜੇ ਆ ਜਿਹੜੇ ਹਾਦਸੇ ਹੋਏ, ਅਸੀਂ ਤਾਂ ਪਰਿਵਾਰ ਦੇ ਹੱਕ 'ਚ ਖੜੇ ਸੀਗੇ। ਜੇਕਰ ਪਰਿਵਾਰ ਦੇ ਹੱਕ 'ਚ ਜਾਂ ਸਾਡੇ ਭਰਾ ਦੀ ਡੈਥ ਹੋ ਗਈ ਸੀਗੀ, ਅਸੀਂ ਉਹਦੇ ਹੱਕ 'ਚ ਖੜਦੇ ਹਾਂ। ਅੱਜ ਸਾਨੂੰ ਐਬਸੈਂਟਾਂ ਲਵਾ ਕੇ ਸਾਡਾ ਇਹ ਕਹਿ ਲਓ ਕਿ ਸਾਨੂੰ ਤੋੜਨਾ ਚਾਹੁੰਦੇ ਆ, ਵਰਕਰ ਇਕੱਠੇ ਨਾ ਹੋ ਸਕਣ ਕੱਲ੍ਹ ਨੂੰ ਕਿ ਜੇ ਕਿਸੇ ਦੀ ਐਕਸੀਡੈਂਟ ਹੁੰਦਾ। ਹੁਣ ਤੁਸੀਂ ਆਪ ਦੱਸੋ, ਕਿਸੇ ਦੀ ਮੌਤ ਹੋ ਜਾਣਾ ਕਿਤੇ ਛੋਟੀ ਗੱਲ ਆ ਕੋਈ? ਕਿਸੇ ਦਾ ਜੀ ਚਲ ਗਿਆ, ਕਿਸੇ ਦੀ ਭੈਣ ਦਾ ਭਰਾ ਚਲ ਗਿਆ, ਮਾਂ ਦਾ ਪੁੱਤ ਚਲ ਗਿਆ। ਪਰ ਇਹਨਾਂ ਅਫਸਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਸੋਂਧੀ ਸਾਹਿਬ ਨੂੰ ਸੋਂਧੀ ਸਾਹਿਬ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਐਸਸੀ ਸਾਹਿਬ ਬੈਠੇ ਆ, ਐਸਸੀ ਦੀ ਸੀਟ ਤੇ ਬੈਠੇ ਆ ਤੇ ਮਾੜੀ ਮੋਟੀ ਇਹ ਸ਼ਰਮ ਕਰਨ।